ਜੰਡਿਆਲਾ ਗੁਰੂ ਵਿਖੇ ਨਵੀਂ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਇਸ ਮੌਕੇ ਤੇ ਕੈਬਨਟ ਮੰਤਰੀ ਪੰਜਾਬ ਖਰਗੋਜਨ ਸਿੰਘ ਈਟੀਓ ਦੀ ਆਦਰਨੀ ਮਾਤਾ सुरेंद्र ਕੌਰ ਦੇ ਛੋਟੇਪਰਾ ਸਤਿੰਦਰ ਸਿੰਘ ਸ਼ੈਲੀ ਪ੍ਰਧਾਨ ਡਿੰਪ ਪਾਜੀ ਹਾਜ਼ਰ ਹੋਏ ਹਾਂਜੀ ਸਾਈ ਜੀ ਅੱਜ ਜਿਹੜਾ ਗਊਸ਼ਾਲਾ ਨੀਂਹ ਪੱਥਰ ਕਾ ਕੀ ਕਹਿਣਾ ਚਾਹੋਗੇ ਬਾਰੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਬੜੇ ਸਮੇਂ ਤੋਂ ਜਿਹੜੀ ਸ਼ਹਿਰ ਦੀ ਨਾ ਇਹ ਇੱਕ ਮੰਗ ਸੀਗੀ ਜਿਹੜੀ ਪੁਰਾਣੀ ਸਾਡੀ ਗਊਸ਼ਾਲਾ ਸੀਗੀ ਉਹ ਬਹੁਤ ਜਗ੍ਹਾ ਥੋੜੀ ਹੋਣ ਕਰਕੇ ਨਾ ਉੱਥੇ گاਵਾਂ ਦੀ ਮਾਤਰਾ ਬਹੁਤ ਜ਼ਿਆਦੀ ਸੀ ਤੇ ਸਾਡੀ ਚੰਗੀ ਕਿਸਮਤ ਸੀਗੀ ਮੰਤਰੀ ਸਾਹਿਬ ਨੂੰ ਮੰਤਰੀਪਦ ਦਾ ਮਿਲਣਾ ਸੀ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਲਵਲੀ ਜੀ ਇਹਨਾਂ ਦੀ ਕਿਰਪਾ ਹੋਈ ਤੇ ਇਹਨਾਂ ਨੇ ਸਾਨੂੰ ਆ ਜਗ੍ਹਾ ਲੋਟ ਕੀਤੀ ਤੇ ਨਾਲ ਮਤਲਬ ਜੋ ਵੀ ਇਹਦੀ ਕੰਸਟਰਕਸ਼ਨ ਵਾਸਤੇ ਜੋ ਵੀ ਖਰਚਾ ਹੋਇਆ ਇਹ ਕਿਤੇ ਕਿ ਅਸੀਂ ਕਰਾਂਗੇ ਤੇ ਇਸ ਗਊਸ਼ਾਲਾ ਨੂੰ ਵਧੀਆ ਤਰੀਕੇ ਨਾਲ ਹੋਰ ਖੁੱਲੀ ਡੁੱਲੀ ਬਣਾਈ ਜਾਵੇ ਜਿਹੜੀ ਪੁਰਾਣੀ ਗਊਸ਼ਾਲਾ ਸੀ ਆ ਇਹ ਉਹਦੀ ਹੀ ਸ਼ਾਖਾ ਹੋएगी ਹਾਂਜੀ ਬਿਲਕੁਲ ਜੀ ਇਹ ਪੁਰਾਣੀ ਗਊਸ਼ਾਲਾ ਜਿਹੜੀ ਆਪਣੀ ਜੰਡਿਆਲਾ ਗੁਰੂ ਜੀ ਸ਼੍ਰੀ ਗੋਪਾਲ ਕਿਸ਼ਨ ਗਊਸ਼ਾਲਾ ਕਮੇਟੀ ਆ ਉਹਦੀ ਇੱਕ ਸ਼ਾਖਾ ਹੋਗੀ ਉੱਥੇ ਜ਼ਿਆਦਾ ਗਾਵਾਂ ਹੋਣ ਕਰਕੇ ਅਧੀਆਂ ਗਾਵਾਂ ਇੱਥੇ ਲਿਆਂਦੀਆਂ ਜਾਣਗੀਆਂ ਤਾਂ ਜੋ ਉਹਨਾਂ ਦੀ ਦੇਖਭਾਲ ਅਛੇ ਤਰ੍ਹਾਂ ਹੋ ਸਕੇ ਤੇ ਇੱਥੇ ਵੀ ਜਿਹੜੀਆਂ ਹੋਰ ਵੀ ਸ਼ਹਿਰ ਦੇ ਵਿੱਚ ਗਾਵਾਂ ਮੰਡੀ ਚ ਅਵਾਰਾ ਤੁਰੀਆਂ ਫਿਰਦੀਆਂ ਸਾਰੀਆਂ ਇਕੱਠੀਆਂ ਕਰਕੇ ਫਿਰ ਇੱਥੇ ਲੈ ਆਉਂਦੀਆਂ ਲੈਣਗੀਆਂ। ਸ਼ਹਿਰ ਚ ਇਹ ਵੀ ਬੜੀ ਚਰਚਕ ਗੱਲਬਾਤ ਹੈ ਕਿ ਜਿਹੜੀ ਇੱਕ ਗਊਸ਼ਾਲਾ ਵਾਸਤੇ ਜਿਹੜੀ ਇਹ ਪੈਸੇ ਇਕੱਠੇ ਕਿੱਥੇ ਜਾੜਿਆ ਕਿ ਉਹ ਪੈਸੇ ਜਿਹੜੇ ਇੱਥੇ ਲੱਗ ਰਹੇ ਆ। ਕੀ ਇਹ ਗੱਲ ਸਹੀ ਹੈ? ਨਹੀਂ ਨਹੀਂ ਜੀ ਬਿਲਕੁਲ ਬਿਲਕੁਲ ਨਹੀਂ ਹੈ ਸਹੀ ਗੱਲ। ਇਹ ਗਊਸ਼ਾਲਾ ਜਿਹੜੀ ਆ ਇਹ ਇਹਦੇ ਵਾਸਤੇ ਪੈਸੇ ਸਾਡੇ ਮੰਤਰੀ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਕਮੇਟੀ ਦੇ ਫੰਡ ਦੇ ਵਿੱਚੋਂ ਪ੍ਰੋਵਾਈਡ ਕਰਵਾਏ। ਉਹ ਜਿਹੜੀ ਗਊਸ਼ਾਲਾ ਉਹ ਕਿਸੇ ਦੀ ਨਿੱਜੀ ਆ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ। ਉਹ ਆਪਣੀ ਮਤਲਬ ਗ੍ਰਾਈ ਕਰਕੇ ਤੇ ਕੁਛ ਕਰਦੇ ਪਏ ਆ ਉਹਦੇ ਬਾਰੇ ਕੁਛ ਨਹੀਂ ਕਰਦੇ ਬਲਕਿ ਉਸ ਗਊਸ਼ਾਲਾ ਜਿਹੜੀ ਗ੍ਰਾਈ ਤੁਸੀਂ ਕਰਦੇ ਪਏ ਉਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ ਕਿਸੇ ਤਰ੍ਹਾਂ ਦਾ ਉਹ ਉਸ ਗਊਸ਼ਾਲਾ ਨਾਲ ਇਸ ਗਊਸ਼ਾਲਾ ਦਾ ਕੋਈ ਕੰਸਰਨ ਨਹੀਂ ਇਹ ਸ਼ਹਿਰ ਦੀ ਪ੍ਰਾਤਨ ਜਿਹੜੀ ਗਊਸ਼ਾਲਾ ਵਾ ਉਹ ਵਾਲੀ ਆ ਤੇ ਇੱਕ ਹੀ ਗਊਸ਼ਾਲਾ ਜਿਹੜਿਆ ਲੈ ਵਿੱਚ ਅਣੀ ਟਿੰਪੀ ਭਾਈ ਜਿਹੜਾ ਅੱਜ ਗਊਸ਼ਾਲਾ ਦਾ ਨੀ ਪੱਤਰ ਰੱਖੇਗਾ ਕੀ ਕਹਿਣਾ ਕਹੋਗੇ ਬਾਰੇ ਪਹਿਲੋ ਤੇ ਤੁਹਾਡੇ ਮਾਦੀਨ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅੱਜ ਦਾ ਜੋ ਇਹ ਗਊਸ਼ਾਲਾ ਦਾ ਨੀ ਪੱਤਰ ਰੱਖਿਆ ਗਿਆ ਸਹਿਲ ਜਨੈਲਾਗੁਰੂ 50 ਤੋਂ 60 ਹਜ਼ਾਰ ਵਾਦੀ ਦਾ ਇਸਲੇ ਸ਼ਹਿਰ ਬਣ ਚੁੱਕਾ ਇੱਥੇ ਇੱਕ ਪਹਿਲੇ ਹੀ ਗਊਸ਼ਾਲਾ ਬੜੀ ਸ਼ਰਤਾਂ ਤੇ ਭਾਵਨਾ ਨਾਲ ਜਿਹੜੇ ਸਾਡੇ ਸਾਥੀ ਆ ਉੱਥੇ ਚਲਾ ਰਹੇ ਆ ਪਰ ਉੱਥੇ ਗਊਆਂ ਜਾਦੀਆਂ ਹੋਣ ਕਰਕੇ ਕੁਝ ਬਜ਼ੁਰਗ ਗਊਆਂ ਨੇ ਕੁਝ ਦੂਸਰੀਆਂ ਗਊਆਂ ਲਈ ਉਹਦੇ ਕਰਕੇ ਬੜਾ ਜੂਲੀ ਹੋ ਗਿਆ ਸੀ ਕਿ ਉੱਥੇ ਜਿਹੜੇ ਸਣੀਆਂ ਗਊ ਮਾਤਾ ਨੇ ਉਹਨਾਂ ਦਾ ਆਪਸ ਦੇ ਵਿੱਚ ਉੱਥੇ ਜ਼ਿਆਦਾ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਅ ਹੁੰਦਾ ਸੀ ਸੋ ਉਹਦੇ ਵਾਸਤੇ ਸਾਨੂੰ ਬੜੀ ਜਨਾਲਾ ਸ਼ਹਿਰ ਨੂੰ ਬੜੀ ਵੱਡੀ ਜ਼ਰੂਰਤ ਸੀ ਇੱਕ ਨਵੀਂ ਗਊਸ਼ਾਲਾ ਇੱਕ ਨਵੀਂ ਜਗ੍ਹਾ ਖੁੱਲੀ ਜਗ੍ਹਾ ਜਿੱਥੇ ਮਿਲ ਸਕੇ ਇਹ ਸਾਡੇ ਸਤਕਾਰਯੋਗ ਕਮਨਰਤੀ ਸਾਹਿਬ ਭਜੀਸੀ ਜੀ ਦੀ ਦੂਰ ਅੰਦੇਸ਼ੀ ਹੀ ਕਿ ਉਹਨਾਂ ਨੇ ਅੱਜ ਤੱਕ ਆਪਾਂ ਜਿੰਨਾਂ ਵੀ ਗਵਰਨਮੈਂਟ ਆਈਆਂ ਜੋ ਵੀ ਆਈਆਂ ਸਿਰਫ ਗਾਲੀਆਂ ਨਾਲੀਆਂ ਸਟਰੀਟ ਲਾਈਟਾਂ ਦੇ ਆਦਿ ਆਦਿਕ ਵਿੱਚ ਰੁਝੀਆਂ ਨਹੀਂ ਗੀਆਂ ਇਸ ਵਾਰ ਦੇ ਕਦੀ ਵੀ ਕਿਸੇ ਨੇ ਸੋਚਿਆ ਕਿ ਆਪਾਂ ਇਹ ਵੀ ਇਹੋ ਜਿਹਾ ਵਿਕਾ ਇਹਨੂੰ ਵਿਕਾਸ ਕਹਿੰਦੇ ਨੇ ਉਹ ਬਦਲਾ ਕਹਿੰਦੇ ਆ ਜੀ ਇਹਨੂੰ ਵਿਕਾਸ ਨਹੀਂ ਉਹ ਬਦਲਾ ਕਹਿੰਦੇ ਆ ਇਹ ਬਦਲਾਵ ਆ ਕਿ ਇਸ ਗਵਰਨਮੈਂਟ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਬੜੀ ਦੂਰ ਨਜ਼ਰੀ ਨਾਲ ਆਣ ਕੇ ਇਹ ਕੰਮ ਕਰਦੇ ਨੇ ਉਹਨਾਂ ਨੇ ਇਥੋਂ ਇੱਕ ਬੜੀ ਵੱਡੀ ਕੋਸ਼ਿਸ਼ ਕਰਕੇ ਗਵਰਨਮੈਂਟ ਕੋਲੋਂ ਇਹਨੂੰ ਪਾਸ ਕਰਵਾ ਕੇ ਜਗਾ ਸਾਡੇ ਕੋਲ ਹੈਗੀ ਸੀ ਜੀ ਪਹਿਲੇ ਸ਼ੁਕਰੀ ਹੈ ਸ਼ਿਪੂਰੀ ਦੇ ਨਾਲ ਹੀ ਥੋੜੀ ਜਿਹੀ ਜਗ੍ਹਾ ਹੈਗੀ ਸੀ तकरीबन 2 ਸਵਾ ਕਿੱਲਾ ਦੇ ਲਾਗੇ ਛਾਗੇ ਜਗ੍ਹਾ ਉੱਥੇ ਇੱਕ ਅੱਜ ਜਿਹੜਾ ਉਗਠਨ ਕੀਤਾ ਗਿਆ ਨੀ ਪੱਥਰ ਮਾਤਾ ਜੀ ਕੋਲੋਂ ਮਾਤਾ ਸਤਿਕਾਰਯੋਗ ਮਾਤਾ ਸੁਨਿੰਦਰ ਕੌਰ ਜੀ ਮਾਤਾ ਜੀ ਦੇ ਮੰਤਰੀ ਸਾਹਿਬ ਦੇ ਇਹਨਾਂ ਕੋਲੋਂ ਅੱਜ ਨੀ ਪੱਥਰ ਖਾਇਆ ਗਿਆ ਔਰ ਇਹ ਬਹੁਤ ਜਲਦੀ ਗੋਵਸ਼ਾਲਾ ਬਣ ਕੇ ਤਿਆਰ ਹੋ ਜੇਗੀ ਉਹ ਜਿਹੜੀਆਂ ਕੁਝ ਗਊਆਂ ਜਿਹੜੀਆਂ ਇੱਧਰ ਸ਼ਿਫਟ ਹੋ ਜਾਣਗੀਆਂ ਗੋ ਵੀ ਉਹ ਵੀ ਚੱਲੇਗੀ ਉੱਥੋਂ ਵਾਸਤੇ ਵੀ ਗ੍ਰਾਂਟ ਮੰਤਰੀ ਸਾਹਿਬ ਨੇ ਲੈ ਕੇ ਦਿੱਤੀ ਹੈ ਵੀ ਉੱਥੇ ਵੀ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਤੇ ਉੱਥੇ ਵੀ ਜੂਮ ਕਰਾਇਆ ਕੰਮ ਕਰਾਇਆ ਜਾਵੇ ਇਹ ਪਹਿਲਾਂ ਤਕਰੀਬਨ ਪ੍ਰਦੀਪ ਜੀ ਕਿੰਨੇ ਸਮਾਂ ਇਹਨਾਂ ਦਾ ਤਰੀਬਨ ਲੱਗੇਗਾ ਜੀ ਆਈਡੀਆ ਮਾਰਚ ਮਾਰਚ ਤੱਕ ਮਾਰਚ ਅਪ੍ਰੈਲ ਤੱਕ ਸਮਝ ਲਓ ਵੀ ਇਹ ਇਮਾਰਤ ਜਿਹੜੀ ਬਣ ਕੇ ਸਮਰਪਿਤ ਹੋ ਜਾਏਗੀ ਕਮੇਟੀ ਨੂੰ ਆਪਣੀਆਂ ਗਊ ਗਊਆਂ ਉਹ ਮਾਤਾ ਜਿਹੜੀਆਂ ਜਣੀਆਂ ਬੰਦ ਨੂੰ ਜੂੜ ਤਾਂ ਜਿਸ ਤਰ੍ਹਾਂ ਵੀ ਉਹ ਸਮਝਣ ਜਿਸ ਤਰ੍ਹਾਂ ਜਿਤਨਾ ਗਣੀ ਇੱਥੇ ਸ਼ਿਫਟ ਕਰਨੀਆਂ ਉਹਨਾਂ ਸ਼ਿਫਟ ਕਰਕੇ ਇੱਥੇ ਇੱਕ ਵੱਡਾ ਉਹਨਾਂ ਦਾ ਹਾਲ ਵੀ ਬਣੇਗਾ ਅਠਿਆ ਵਾਸਤੇ ਵੀ ਬਣੇਗਾ ਤੂੜੀ ਵਾਸਤੇ ਬਣੇਗਾ ਸਾਰੇ ਇੱਕ ਬੜੀ ਪ੍ਰੋਪਰ ਨਗਰਿਕਮ ਨਿਊ ਮਾਡਰਨ ਜਿ ਤਰ੍ਹਾਂ ਅੱਜ ਕੱਲ ਬਣ ਰਹੀ ਹੈ ਜਿਵੇਂ ਉੱਥੇ ਉਹ ਪੁਰਾਣੀ ਜਗ੍ਹਾ ਹੈ ਉਹ ਪੁਰਾਣੀ ਹੋਣ ਕਰਕੇ ਥੋੜੀ ਜਿਹੀ ਉੱਥੇ ਉਹ ਵੀ ਦਿੱਕਤ ਆ ਰਹੀ ਸੀ ਇਹ ਨਵੇਂ ਸਿਰ ਤੋਂ ਨਵੇਂ ਗ੍ਰੈਂਡ ਡਰਾਇੰਗ ਦੇ ਨਾਲ ਸਾਰੀ ਬਣ ਰਹੀ ਹੈ ਉਹਦੇ ਵਿੱਚ ਸਾਰੇ ਲੈ ਸਾਰੇ ਜੀ ਸਾਰੇ ਸਾਥੀਆਂ ਨੇ ਸਾਰਿਆਂ ਨੇ ਬੜਾ ਸਾਥ ਦਿੱਤਾ ਮੇਰੇ ਸਾਇਲ ਸ਼ਰਮਾ ਭਾਜੀ ਆਤ ਲੋਕ ਜੀ ਆ ਸਕੰਦਰ ਆ ਬੱਲੀ ਭਾਜੀ ਆ ਸਾਡੇ ਸਾਰੇ ਮੈਂ ਕਿਹੜਾ ਕਿਹੜਾ ਨਾਲ ਵਾ ਸਾਰੇ ਤੁਸੀਂ ਛੋਟ ਲੈ ਰਹੇ ਜਿਨ੍ਹਾਂ ਨੂੰ ਨਾਮ ਦੇ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ ਇਹ ਸਾਥੀ ਆ ਬੜੇ ਖੁਸ਼ ਹੈ ਸਾਰੇ ਬੜੇ ਮંત્રી ਸਾਹਿਬ ਵੱਲੋਂ ਜੋ ਪੂਰਨ ਹੋ ਰਿਹਾ ਜਨੈਲੇ ਨੂੰ ਇੱਕ ਬਹੁਤ ਜਲਦੀ ਅਪ੍ਰੈਲ ਦੇ ਵਿੱਚ ਇੱਕ ਗਊਸ਼ਾਲਾ ਬਣ ਕੇ ਤਿਆਰ ਹੋ ਜੇਗੀ ਤੇ ਅਸੀਂ ਉਹ ਅਸ਼ੀਰਵਾਦ ਲਵਾਂਗੇ ਉਹਨਾਂ ਦਾ ਵੀ ਗਊ ਮਾਤਾਂ ਦਾ ਵੀ ਕਿਉਂ ਬੜੀਆਂ ਦਿੱਕਤਾਂ ਚ ਆ ਜਾਂਦੀਆਂ ਸੀ ਜਿਹੜੀਆਂ ਇੱਕ ਬਜ਼ੁਰਗ ਗਊਆਂ ਬੜੀਆਂ ਦਿੱਕਤ ਦੇ ਵਿੱਚ ਹੁੰਦੀਆਂ ਸੀ ਉਹ ਇੱਥੇ ਆਣ ਕੇ ਆਪਣੇ ਜ਼ਿੰਦਗੀ ਨੂੰ ਬਸਰ ਸਹੀ ਤਰੀਕੇ ਨਾਲ ਬਸਰ ਕਰ ਸਕਣੀ ਆ ਤੁਹਾਡੇ ਇੱਥੇ ਮਾਧਿਅਮ ਰਾਈਮੇ ਇਹੋ ਬੇਨਤੀ ਕਰਾਂਗਾ ਕਿ ਕੰਟਰੋਲ ਵਾਈਸ ਇੱਥੇ ਚੀਤੇ ਕੋਈ ਨਾ ਕਰੋ ਕੱਲ ਦੀ ਮੈਂ ਥੋੜਾ ਜਿਆਦਾ ਦੇਖਿਆ ਮੈਂ ਕਹਿਣਾ ਨਹੀਂ ਚਾਹਣਾ ਮੈਂ ਫਿਰ ਵੀ ਤੁਹਾਡੇ ਮਾਧਿਅਮ ਮੈਂ ਕੁਝ ਕਹਿਣਾ ਚਾਹੁੰਦਾ ਹਾਂ ਚੀਤੇ ਕਿ ਕੁਝ ਕੱਲ ਵੀਡੀਓਜ਼ ਬਣਾਈ ਵਗੈਰਾ ਪਈਆਂ ਇੱਥੋਂ ਦੇ ਏ ਫੀੜ ਵਾਸਤੇ ਦਰਖਤ ਵਾਸ। ਸਾਨੂੰ ਪਤਾ ਵਾ ਵੀ ਇਹ ਫੀੜ ਦਰਖਤ ਵਧਣੇ ਬੜੇ ਮਾੜਾ ਕੰਮ ਹੈ। ਪਰ ਜਦੋਂ ਕੋਈ ਚੀਜ਼ ਬਣੇਗੀ, ਜਿੱਥੇ ਕੋਈ ਚੀਜ਼ ਬਣਾਉਣੀ ਪੈਗੀ, ਜਦੋਂ ਜ਼ਰੂਰਤ ਪੈਗੀ ਐਮਰਜੈਂਸੀ ਨੇਚਰ ਦੇ ਵਿੱਚ ਸਾਰਾ ਕੁਝ ਕਰਨਾ ਪੈਂਦਾ ਵਾ, ਉਹਦੇ ਅਗੇਂਸਟ ਅਸੀਂ ਇਹਨਾਂ ਨਾਲ ਮੇਰਾ ਵੀਰ ਅਸਕੰਦਰ ਵੀਰ ਹੈ ਜਿਹੜਾ ਵਾਤਾਵਰਣ ਦਾ ਪ੍ਰੇਮੀ ਆ। ਸਾਰੇ ਸਾਰੇ ਭਰਾਵਾ ਹੀ ਰਲ ਕੇ ਤੋਂ ਜਿਆਦਾ ਦਰਖਤ ਕਿਤੇ ਲਾਵਾਂਗੇ ਇਹਦਾ ਵਾਦਾ ਰਿਹਾ ਤੁਹਾਡਾ ਉਹਨਾਂ ਨਾਲ ਸਾਡਾ ਕਿ ਜਿੰਨੇ ਇੱਥੇ ਦਰਖਤ ਲੱਗੇ ਸੀ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਕਿਤੇ ਜਗ੍ਹਾ ਕਰਕੇ ਜਗ੍ਹਾ ਜਿਤਨਾ ਵੀ ਮਰਜ਼ੀ ਲਈਏ ਇਹ ਤੋਂ ਜਿਆਦਾ ਦਰਖਤ ਲਾਵਾਂਗੇ ਦਰਖਤ ਕੱਟਣਾ ਸਾਡੂ ਪਤਾ ਗਲਤ ਹੈ ਪਰ ਜਿੱਥੇ ਇੱਕ ਐਮਰਜੈਂਸੀ ਹੋਵੇ ਉੱਤੇ ਕੁਛ ਤਾਂ ਕੁਝ ਵੀਰੇ ਕਰਨਾ ਪੈਂਦਾ ਇਹ ਕਰਕੇ ਇਸ ਚੀਜ਼ ਤੇ ਮੈਂ ਬੇਨਤੀ ਕਰਦਾ ਵਾਂ ਕਿ ਇਸ ਚੀਜ਼ ਤੇ ਆਪਾਂ ਕਟਵਾ ਜੀਏ ਵੀ ਇੱਕ ਦੂਜੇ ਉੱਤੇ ਇਸ ਚੀਜ਼ ਛੁੱਟੀਏ ਇਹ ਦੇਖੀਏ ਵੀ ਜੇ ਇੱਕ ਦਰਖਤ ਆਪਾਂ ਨੂੰ ਕੱਟੇਗਾ ਤਾਂ ਉਹ ਠੀਕ ਹੈ ਵੀ ਮਾੜਾ ਪਰ ਜੇ ਇੱਕ ਬੇਜ਼ਬਾਨ ਗਊ ਮਾਤਾ ਸਾਡੀ ਜੇ ਉੱਥੇ ਉਹ ਗਊਆਂ ਦੇ ਵਿੱਚ ਰਲ ਕੇ ਕੋ ਉਹਦੀ ਜਾਨ ਚਲੀ ਜਾਂਦੀ ਆ ਕੀ ਉਹ ਚੰਗਾ ਉਹ ਪਾਪ ਉਹ ਪਾਪ ਉਹ ਵੀ ਪਾਪ ਹੈ ਇਸ ਕਰਕੇ ਉਸ ਪਾਪ ਤੋਂ ਬਚਣ ਵਾਸਤੇ ਇਹ ਗਊਸ਼ਾਲਾ ਤਿਆਰ ਕੀਤੀ ਜਾ ਰਹੀ ਹੈ ਤੁਹਾਡੇ ਇਥੇ ਸਾਰਿਆਂ ਦਾ ਆ ਜਾਂਦਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰਿਆਂ ਨੇ ਸਾਥ ਦੇਣਾ ਜੀ ਸਾਰਿਆਂ ਨੇ ਸਾਥ ਦੇਣਾ ਵਾ ਇਹ ਦੇਖੋ ਜਿਹੜਾ ਗ੍ਰਾਂਟ ਜਿਹੜੀ ਗ੍ਰਾਂਟ ਜਿਹੜੀ ਲੱਗਣੀ ਹੈ ਗਵਰਨਮੈਂਟ ਵੱਲੋਂ ਤੇ ਜਿਹੜੀ ਆਉਣੀ ਆਉਣੀ ਆ ਮੈਂ ਤਾਂ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ ਕਿ ਦਿਲ ਖੋਲ ਕੇ ਇਥੇ ਦਾਨ ਕਰੋ ਇੱਕ ਜਿਹੜੀ ਇੱਕ ਬੇਮਿਸਾਲ ਪੰਜਾਬ ਦੇ ਵਿੱਚ ਉਹ ਉਹ ਗਊਸ਼ਾਲਾ ਬਣੇ ਜਿਹੜੀ ਕਿਤੇ ਬਣਾਉਂਦੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ